ਓ ਤਗੜੀ ਹੋ ਜਾ ਦਿੱਲੀਏ, ਤਗੜੀ ਹੋ ਜਾ ਦਿੱਲੀਏ, ਮੁੜ ਪੰਜਾਬ ਨੇ ਆਉਣਾ ਏ। ਦੂਜੀ ਵਾਰੀ ਦੁੱਗਣਾ ਜੋਸ਼ ਨਾਲ ਖੜਾ ਹਰਿਆਣਾ ਏ। ਸਾਡੇ ਤਾਂ ਇਹੀ ਬੰਬ, ਇਹੀ ਬਰੂਦ ਆ ਭਰਾਵਾ।
ਭਾਈ ਸਿੰਗਰ ਨੇ ਪ੍ਰਤੀਕ ਹੋਰੀ, ਤੁਸੀਂ ਬਹੁਤ ਸਾਰੇ ਗਾਣੇ ਸੁਣੇ, ਕੋਈ ਸਿੰਗਰ ਪੰਜਾਬ ਦਾ ਹੋਊਗਾ ਜਿਹੜਾ ਹੈ ਮੋਹਰੇ ਹਿੱਕ ਡਾਹ ਕੇ ਖੜਿਆ, ਕਿਉਂਕਿ ਜਦੋਂ ਮੋਰਚਾ ਲੱਗ ਗਿਆ, ਮਾਹੌਲ ਠੰਡਾ ਹੋ ਗਿਆ, ਤਾਂ ਪੰਜਾਬ ਦੇ ਬਹੁਤ ਸਾਰੇ ਸਿੰਗਰ ਦਿਸ ਜਾਣਗੇ।
ਕਿ ਸੁਣ ਸਾਡੇ ਜੈਕਾਰੇ, ਚਾਅ ਜਿਹਾ ਚੜਿਆ ਮੈਦਾਨਾਂ ਨੂੰ, ਓਏ ਹਲਕੇ ਵਿੱਚ ਨਾ ਲੈ ਲਈ ਤੂੰ ਸਾਡੇ ਐਲਾਨਾਂ ਨੂੰ। ਓ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਹੁਣ ਫਿਰ ਤੋਂ ਹੋ ਗਈ ਏ, ਕਰੋ ਤਿਆਰੀ ਧਰਨੇ ਦੇ ਲਈ ਮੁੜ ਤੋਂ ਜਾਣਾ ਏ। ਤੂੰ ਮੁੜ ਮੁੜ ਬੈਨ ਜਲਾਉਣੀ ਐ ਜੋ ਸਾਡੀ ਝਾਕੀ ਤੇ, ਆ ਤੰਬੂ ਆ ਕੇ ਗੱਡਣੇ ਨੇ ਹੁਣ ਤੇਰੀ ਛਾਤੀ ਤੇ, ਆ ਤੰਬੂ ਆ ਕੇ ਗੱਡਣੇ ਨੇ ਹੁਣ ਤੇਰੀ ਛਾਤੀ ਤੇ। ਕੱਲ ਇਹਨੇ ਡਰੋਨ ਉਡਾਏ ਆ ਜੀ ਸਾਡੇ ਕੋਲੇ, ਕੱਲ ਐਡਾ ਸਿਸਟਮ ਨਹੀਂ ਸੀ ਲੱਗਿਆ। ਅੱਜ ਅਸੀਂ ਇਹ ਟੈਨਿਸ ਦੀ ਬਾਲਾਂ ਲੈ ਕੇ ਆਏ ਆ, ਅੱਜ ਉਡਾਉਣੇ ਡਰੋਨ, ਅਸੀਂ ਟੈਨਿਸ ਦੀਆਂ ਬਾਲਾਂ ਮਾਰਾਂਗੇ। ਕੱਲ ਸਾਡੇ ਇੱਥੇ ਕੁਝ ਬੰਦਿਆਂ ਨੇ ਪੱਥਰ ਮਾਰੇ ਡਰੋਨ ਤੇ, ਉਹ ਪੱਥਰ ਜਦੋਂ ਥੱਲੇ ਆਂਦਾ ਆ ਕੇ ਸਾਡੇ ਹੀ ਬੰਦੇ ਤੇ ਵੱਜਦਾ। ਸਾਡਾ ਪ੍ਰੋਟੈਸਟ ਕੱਲ ਵੀ ਸਾਇਲੈਂਟ ਸੀ, ਅੱਜ ਵੀ ਸਾਇਲੈਂਟ ਹੈ। ਅਸੀਂ ਸਿਰਫ ਉਸ ਹਮਲੇ ਨੂੰ ਰੋਕ ਰਹੇ ਹਾਂ ਜਿਹੜਾ ਸਾਡੇ ਤੇ ਹੋ ਰਿਹਾ, ਅਸੀਂ ਕਿਸੇ ਤੇ ਅਟੈਕ ਨਹੀਂ ਕਰ ਰਹੇ। ਦੋ ਗੱਲਾਂ ਹੁੰਦੀਆਂ ਨਾ, ਇੱਕ ਹੁੰਦਾ ਡਿਫੈਂਸ, ਇੱਕ ਹੁੰਦਾ ਅਟੈਕ। ਅਸੀਂ ਡਿਫੈਂਸ ਜ਼ਰੂਰ ਕਰ ਰਹੇ ਹਾਂ ਤਾਂ ਕਰਨਾ ਸਾਡਾ ਰਾਈਟ ਬਣਦਾ ਹਨਾ। ਕਿਸਾਨ ਦਿੱਲੀ ਜਾਣਾ ਚਾਹ ਰਿਹਾ ਤਾਂ ਹਰਿਆਣੇ ਦਾ ਕੀ ਹੱਕ ਬਣਦਾ ਵਿੱਚ ਰੋਕਣ ਦਾ? ਬੀਜੇਪੀ ਦਾ ਇੱਕ ਲੀਡਰ ਖੁਦ ਡਾਕਟਰ ਸੁਬਰਮਨੀਅਮ, ਉਹ ਟਵੀਟ ਕਰਕੇ ਮੋਦੀ ਨੂੰ ਤਾਂ ਅਮਿਤ ਸ਼ਾਹ ਨੂੰ ਕਹਿ ਰਿਹਾ ਕਿ ਯਾਰ ਇਹਨਾਂ ਦੀ ਡਿਮਾਂਡਸ ਜਿਹੜੀਆਂ ਉਹ ਬਿਲਕੁਲ ਸਹੀ ਹੈ, ਮੈਂ ਪੜ੍ਹੀਆਂ, ਤੇ ਤੁਸੀਂ ਇਹਨਾਂ ਦਾ ਮਸਲਾ ਹੱਲ ਕਰੋ।
ਸ਼ੰਭੂ ਬੈਰੀਅਰ ਉੱਤੇ ਮੋਹਰਲੇ ਪਾਸਿਓਂ ਯਾਨੀ ਪੁਲਿਸ ਵਾਲੇ ਪਾਸਿਓਂ ਸਾਰੇ ਪੈਂਤੜੇ ਜਿਹੜੇ ਕੱਲ ਦੇਖ ਲਏ, ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਕਿੰਨਾ ਕੁਝ ਹੋਇਆ, ਤਾਂ ਡਰੋਨ ਰਾਹੀਂ ਸਾਰਾ ਕੁਝ। ਤਾਂ ਬਾਈ ਸਿੰਗਰ ਨੇ ਪ੍ਰਤੀਕ ਹੋਰੀ, ਤੁਸੀਂ ਬਹੁਤ ਸਾਰੇ ਗਾਣੇ ਸੁਣੇ, ਕੋਈ ਸਿੰਗਰ ਪੰਜਾਬ ਦਾ ਹੋਊਗਾ ਜਿਹੜਾ ਹੈ ਮੋਹਰੇ ਹਿੱਕ ਡਾਹ ਕੇ ਖੜਿਆ, ਕਿਉਂਕਿ ਜਦੋਂ ਮੋਰਚਾ ਲੱਗ ਗਿਆ, ਮਾਹੌਲ ਠੰਡਾ ਹੋ ਗਿਆ, ਤਾਂ ਪੰਜਾਬ ਦੇ ਬਹੁਤ ਸਾਰੇ ਸਿੰਗਰ ਦਿਸ ਜਾਣਗੇ। ਵੀਰੇ, ਤੁਹਾਨੂੰ ਆਪਦੇ ਗਲੇ ਦੀ ਨਹੀਂ ਪਰਵਾਹ, ਅਥਰੂ ਗੈਸ ਦੇ ਕੱਲ ਸੁੰਘ ਨੇ, ਕਿਉਂਕਿ ਕਲਾਕਾਰ ਤਾਂ ਆਪਣੇ ਗਲੇ ਦਾ ਬਹੁਤ ਧਿਆਨ ਰੱਖਦਾ, ਤੁਸੀਂ ਸਗੋਂ ਪੈਂਤੜੇ ਡਿਫਿਊਜ਼ ਕਰਨ ਦੇ ਲਈ।
ਨਹੀਂ ਦੇਖੋ ਵੀਰੇ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਆਪਾਂ ਕੋਈ ਵੀ ਬੰਦਾ ਕੰਮ ਕਰਦਾ, ਉਹ ਕਹਿੰਦਾ ਵੀ ਮੇਰੀ ਰੋਜ਼ੀ ਰੋਟੀ ਹੈ ਗਾਇਕੀ, ਮੇਰੀ ਰੋਜ਼ੀ ਰੋਟੀ ਹੈ, ਰੋਜ਼ੀ ਮੇਰੀ ਗਾਇਕੀ ਹੈ, ਤੇ ਉਸ ਗਾਇਕੀ 'ਚੋਂ ਮੈਂ ਪੈਸੇ ਕਮਾ ਕੇ ਰੋਟੀ ਖਾਣੀ ਹੈ, ਤੇ ਉਹ ਰੋਟੀ ਮੈਨੂੰ ਕੌਣ ਪੈਦਾ ਕਰਕੇ ਦੇ ਰਿਹਾ? ਉਹ ਰੋਟੀ ਮੈਨੂੰ ਇਹ ਕਿਸਾਨ ਪੈਦਾ ਕਰਕੇ ਦਿੰਦੇ ਆ। ਸੋ ਮੈਂ ਉਹ ਕਲਾਕਾਰ ਨਹੀਂ ਹੈਗਾ ਵੀਰੇ ਵੀ ਜਿਹੜਾ ਇੱਥੇ ਆ ਕੇ ਸਿਰਫ ਸਮਰਥਨ ਦੇ ਜਾ। ਮੈਂ ਕਲਾਕਾਰ ਤੋਂ ਪਹਿਲਾਂ ਇੱਕ ਪੰਜਾਬੀ ਆ, ਇੱਕ ਕਿਸਾਨ ਦਾ ਪੁੱਤ ਆ। ਜਿਵੇਂ ਮੇਰੇ ਇਹ ਨੌਜਵਾਨ ਭਰਾ, ਸਾਡੇ ਬਜ਼ੁਰਗ ਕਿੰਨੇ ਕਿੰਨੇ ਆ ਕੇ 80-80 ਸਾਲ ਦੇ, 90-90 ਸਾਲ ਦੇ ਹੈਂਡੀਕੈਪਡ ਬੰਦੇ ਆ ਕੇ ਇੱਥੇ ਸੇਵਾ ਕਰ ਰਹੇ, ਤਾਂ ਫਿਰ ਮੈਂ ਕਿਵੇਂ ਪਿੱਛੇ ਰਹਿ ਸਕਦਾ? ਮੈਂ ਉੱਦਾਂ ਦਾ ਬੰਦਾ ਹੈ ਨਹੀਂ। ਸੋ ਆਪਾਂ ਤਾਂ ਆਵਾਂਗੇ। ਜਿਹੜੇ ਕੱਲ ਇਹਨੇ ਡਰੋਨ ਉਡਾਏ ਆ ਜੀ ਸਾਡੇ ਕੋਲੇ, ਕੱਲ ਐਡਾ ਸਿਸਟਮ ਨਹੀਂ ਸੀ ਲੱਗਿਆ, ਅੱਜ ਅਸੀਂ ਇਹ ਟੈਨਿਸ ਦੀ ਬਾਲਾਂ ਲੈ ਕੇ ਆਏ ਆ।
ਅੱਜ ਉਡਾਉਣੇ ਡਰੋਨ, ਅਸੀਂ ਟੈਨਿਸ ਦੀਆਂ ਬੋਲਾਂ ਮਾਰਾਂਗੇ। ਕੱਲ ਸਾਡੇ ਇੱਥੇ ਕੁਝ ਬੰਦੇ ਨੇ ਪੱਥਰ ਮਾਰੇ ਡਰੋਨ ਤੇ, ਉਹ ਪੱਥਰ ਜਦੋਂ ਥੱਲੇ ਆਂਦਾ ਆ ਕੇ ਸਾਡੇ ਹੀ ਬੰਦੇ ਤੇ ਵੱਜਦਾ। ਸਾਡਾ ਇੱਕ ਭਰਾ ਕੱਲ ਇੰਜਰਡ ਵੀ ਹੋਇਆ। ਹੁਣ ਇਹ ਟੈਨਿਸ ਦੀ ਬਾਲ ਦਾ ਇਹ ਫਾਇਦਾ ਵੀ ਜਦੋਂ ਥੱਲੇ ਆਊਗੀ ਤਾਂ ਕੈਚ ਵੀ ਕਰ ਲਾਂਗੇ, ਜੇ ਕਿਸੇ ਦੇ ਵੱਜੂਗੀ ਵੀ ਸੱਟ ਨਹੀਂ ਮਾਰੂਗੀ, ਕਿਉਂਕਿ ਸਾਨੂੰ ਵੀ ਦੇਖੋ ਇਹਨਾਂ ਦੀ ਤਿਆਰੀ ਡਬਲ ਸੀ।
ਵੀਰੇ, ਇੱਕ ਡਰ ਜਿਹੜਾ ਨਾ ਪੰਜਾਬ ਦੇ ਚਾਹਣ ਵਾਲਿਆਂ 'ਚ ਬਣਿਆ ਹੋਇਆ ਹੈ, ਕਿਉਂਕਿ ਜੋ ਕੱਲ ਸਾਰਾ ਕੁਝ ਹੋਇਆ, ਆਪਾਂ ਕਿ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਪਰ ਜੋ ਡਰ ਹੈ ਕਿਉਂਕਿ ਮੋਦੀ ਸਰਕਾਰ ਹੁਣ ਤੱਕ ਜੋ ਪੈਂਤੜੇ ਕਰਦੀ ਰਹੀ, ਕਿਤੇ ਇਸ ਤਣਾਅ ਦੇ ਵਿੱਚ ਕਿਸੇ ਫੌਜੀ ਨੂੰ ਨੁਕਸਾਨ ਨਾ ਪਹੁੰਚ ਜਾਵੇ, ਮੁੜ ਕੇ ਪੰਜਾਬ ਨੂੰ ਫਿਰ ਬਦਨਾਮ ਕੀਤਾ ਜਾਊਗਾ, ਇਹ ਡਰ ਤਾਂ ਮਨ 'ਚ ਬਣਿਆ ਹੋਇਆ।
ਬਿਲਕੁਲ, ਦੇਖੋ ਜੀ, ਸਾਡਾ ਪ੍ਰੋਟੈਸਟ ਕੱਲ ਵੀ ਸਾਇਲੈਂਟ ਸੀ, ਅੱਜ ਵੀ ਸਾਇਲੈਂਟ ਹੈ। ਅਸੀਂ ਸਿਰਫ ਉਸ ਹਮਲੇ ਨੂੰ ਰੋਕ ਰਹੇ ਹਾਂ ਜਿਹੜਾ ਸਾਡੇ ਤੇ ਹੋ ਰਿਹਾ, ਅਸੀਂ ਕਿਸੇ ਤੇ ਅਟੈਕ ਨਹੀਂ ਕਰ ਰਹੇ। ਦੋ ਗੱਲਾਂ ਹੁੰਦੀਆਂ ਨਾ, ਇੱਕ ਹੁੰਦਾ ਡਿਫੈਂਸ, ਇੱਕ ਹੁੰਦਾ ਅਟੈਕ। ਅਸੀਂ ਡਿਫੈਂਸ ਜ਼ਰੂਰ ਕਰ ਰਹੇ ਹਾਂ ਤੇ ਕਰਨਾ ਸਾਡਾ ਰਾਈਟ ਬਣਦਾ ਹਨਾ। ਸ਼ਾਂਤਮਈ ਪ੍ਰੋਟੈਸਟ। ਕੱਲ ਹਾਈ ਕੋਰਟ ਨੇ ਵੀ ਹਰਿਆਣਾ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਨੋਟਿਸ ਭੇਜਿਆ ਕਿ ਜੇ ਕਿਸਾਨ ਦਿੱਲੀ ਜਾਣਾ ਚਾਹ ਰਿਹਾ ਤਾਂ ਹਰਿਆਣੇ ਦਾ ਕੀ ਹੱਕ ਬਣਦਾ ਵਿੱਚ ਰੋਕਣ ਦਾ। ਦੂਸਰੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਈ ਗਈ ਹੈ, ਸੋ ਉੱਥੇ ਵੀ ਇਹ ਗੱਲ ਹੋਈ ਹੈ। ਬੀਜੇਪੀ ਦਾ ਇੱਕ ਲੀਡਰ ਖੁਦ ਡਾਕਟਰ ਸੁਬਰਮਨੀਅਮ, ਉਹ ਟਵੀਟ ਕਰਕੇ ਮੋਦੀ ਨੂੰ ਤਾਂ ਅਮਿਤ ਸ਼ਾਹ ਨੂੰ ਕਹਿ ਰਿਹਾ ਕਿ ਯਾਰ ਇਹਨਾਂ ਦੀ ਡਿਮਾਂਡਸ ਜਿਹੜੀਆਂ ਉਹ ਬਿਲਕੁਲ ਸਹੀ ਹੈ, ਮੈਂ ਪੜ੍ਹੀਆਂ, ਤੇ ਤੁਸੀਂ ਇਹਨਾਂ ਦਾ ਮਸਲਾ ਹੱਲ ਕਰੋ। ਸੋ ਗੱਲ ਇੱਥੇ ਤੱਕ ਆ ਚੁੱਕੀ ਹੈ। ਸੋ ਜੇ ਸਾਡੇ ਹੀ ਕੁਝ ਬੰਦੇ ਇਹ ਸੋਚਣ ਕਿ ਯਾਰ ਇਹਦੀ ਡਿਮਾਂਡਸ ਗਲਤ ਹੈ ਜਾਂ ਇਹ ਵਿਹਲੇ ਨੇ ਜਾਂ ਇਦਾਂ, ਤਾਂ ਉਹ ਬਿਲਕੁਲ ਗਲਤ ਗੱਲ ਹੈ। ਦੂਜੀ ਗੱਲ, ਜਿਹੜੇ ਜਵਾਨ ਨੇ ਉਹ ਵੀ ਤਾਂ ਕਿਸਾਨਾਂ ਦੀ ਪੁੱਤ ਹੈ। ਅਸੀਂ ਆਪਣਾ ਬਚਾਅ ਜ਼ਰੂਰ ਕਰਾਂਗੇ, ਪਰ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ, ਅਸੀਂ ਕਿਸੇ ਤੇ ਹਮਲਾ ਨਹੀਂ ਕਰਾਂਗੇ।
ਅੱਜ ਪਤੰਗ ਵੀ ਚੜ ਗਏ, ਤੁਸੀਂ ਟੈਨਿਸ ਦੀ ਬੋਲ ਲਿਆਏ, ਗਲੇਲਾਂ ਵੀ ਪਹੁੰਚ ਗਈਆਂ।
ਬਿਲਕੁਲ ਸਾਰੇ,
ਵੀਰੇ, ਗੀਤ ਸੁਣਾ ਦਿਓ ਇੱਕ, ਕਿਉਂਕਿ ਮੁੜ ਕੇ ਰਸ਼ ਬਹੁਤ ਪੈਣਾ।
ਬਿਲਕੁਲ ਜੀ ਬਿਲਕੁਲ। ਕਿ ਸੁਣ ਸਾਡੇ ਜੈਕਾਰੇ ਚਾਅ ਜਿਹਾ ਚੜਿਆ ਮੈਦਾਨਾਂ ਨੂੰ, ਓਏ ਹਲਕੇ ਵਿੱਚ ਨਾ ਲੈ ਲਈ ਤੂੰ ਸਾਡੇ ਐਲਾਨਾਂ ਨੂੰ। ਓ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਹੁਣ ਫਿਰ ਤੋਂ ਹੋ ਗਈ ਏ, ਕਰੋ ਤਿਆਰੀ ਧਰਨੇ ਦੇ ਲਈ ਮੁੜ ਤੋਂ ਜਾਣਾ ਏ। ਓ ਤਗੜੀ ਹੋ ਜਾ ਦਿੱਲੀਏ, ਤਗੜੀ ਹੋ ਜਾ ਦਿੱਲੀਏ, ਮੁੜ ਪੰਜਾਬ ਨੇ ਆਉਣਾ ਏ। ਦੂਜੀ ਵਾਰੀ ਦੁੱਗਣਾ ਜੋਸ਼ ਨਾਲ ਖੜਾ ਹਰਿਆਣਾ ਏ। ਤੂੰ ਮੁੜ ਮੁੜ ਬੈਨ ਜਲਾਉਣੀ ਐ ਜੋ ਸਾਡੀ ਝਾਕੀ ਤੇ, ਆ ਤੰਬੂ ਆ ਕੇ ਗੱਡਣੇ ਨੇ ਹੁਣ ਤੇਰੀ ਛਾਤੀ ਤੇ, ਆ ਤੰਬੂ ਆ ਕੇ ਗੱਡਣੇ ਨੇ ਹੁਣ ਤੇਰੀ ਛਾਤੀ ਤੇ। ਸਾਡੇ ਹਿੱਸੇ ਹੱਕ ਲਈ ਲੜਨਾ ਜਾਂ ਫਿਰ ਮਰਨਾ ਹੀ, ਉਂਝ ਰੱਜਿਆ ਪਰ ਕੁਰਸੀ ਦਾ ਭੁੱਖਾ ਤੇਰਾ ਲਾਣਾ ਏ। ਆਓ ਤਗੜੀ ਹੋ ਜਾ ਦਿੱਲੀਏ, ਮੁੜ ਪੰਜਾਬ ਨੇ ਆਉਣਾ। ਸਾਡੇ ਤਾਂ ਇਹੀ ਬੰਬ ਇਹੀ ਬਰੂਦ ਆ ਭਰਾਵਾ। ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਭ ਕਾਮਨਾਵਾਂ, ਆਪਣੇ ਹੱਕ ਲੈਣ ਦੇ ਲਈ ਮੈਦਾਨ ਤੇ ਆਏ ਹੋ। ਬਤੌਰ ਸਿੰਗਰ ਤੁਹਾਨੂੰ ਸ਼ਾਬਾਸ਼ੀ ਬਣਦੀ ਪੰਜਾਬ ਵੱਲੋਂ। ਅੱਗੇ ਵਧੋ, ਆਪਣੇ ਹੱਕ ਦੇ ਲਈ ਸਰਕਾਰ ਤੱਕ ਪਹੁੰਚੋ। ਬਹੁਤ ਬਹੁਤ ਸ਼ੁਕਰੀਆ। ਪੰਜਾਬ ਦਾ ਯੂਥ ਹੈ ਇਹ, ਪੰਜਾਬ ਦੇ ਗਾਇਕ ਨੇ ਜਿਹੜੇ ਗਰਾਊਂਡ ਉੱਤੇ ਅੱਜ ਡਰੋਨ ਸਿੱਟਣ ਦੇ ਲਈ ਕਾਲੇ ਆਪਣੇ ਪੂਰੇ ਇੰਤਜ਼ਾਮ ਕਰਕੇ ਪਹੁੰਚੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।